ਹਾਂਜੀ, ਅੱਜ ਆਪਾਂ ਆਏ ਹਾਂ ਕੈਲੀਫੋਰਨੀਆ ਦੀ ਸੈਂਟਰਲ ਵੈਲੀ ਦੇ ਵਿੱਚ। ਸੋ ਕੈਲੀਫੋਰਨੀਆ ਬਾਰੇ ਬਹੁਤ ਸਾਰੀਆਂ ਗੱਲਾਂ ਸੁਣੀਆਂ ਹੋਣੀਆਂ, ਪਰ ਜਿਹੜੀ ਸਭ ਤੋਂ ਇੱਥੋਂ ਦੀ ਮਸ਼ਹੂਰ ਗੱਲ ਹੈਗੀ ਹੈ ਕਿ ਇੱਥੇ ਇੱਕ ਬਹੁਤ ਲੰਬਾ ਏਰੀਆ ਹੈਗਾ, ਉਹਨੂੰ ਕਹਿੰਦੇ ਆ ਸੈਂਟਰਲ ਵੈਲੀ, ਤੇ ਉਹ ਜਿਹੜੀ ਜ਼ਮੀਨ ਹੈਗੀ ਆ ਉਹ ਖੇਤੀ ਵਾਲੀ ਜ਼ਮੀਨ ਹੈ। ਸੋ ਇਹ ਜਿਹੜੀ ਵੈਲੀ ਇੰਨੀ ਮਸ਼ਹੂਰ ਹੈ ਕਿ ਜਿਹੜੇ ਸਾਰੇ ਅਮਰੀਕਾ ਦੇ ਜਿੰਨੇ ਫਰੂਟਸ ਨੇ ਜਾਂ ਵੈਜੀਟੇਬਲਸ ਨੇ ਜਾਂ ਨਟਸ ਨੇ, ਉਹ ਅੱਧੀਆਂ ਸਿਰਫ ਇਸ ਛੋਟੀ ਜਿਹੀ ਵੈਲੀ 'ਚ ਹੁੰਦੀਆਂ ਨੇ। ਇਹ ਵੈਲੀ ਜਿਹੜੀ ਹੈਗੀ ਆ ਇਹ 700 ਕਿਲੋਮੀਟਰ ਜਿਹੜੀ ਆ ਉੱਪਰ ਤੋਂ ਹੇਠਾਂ ਤੱਕ ਹੈ ਤੇ ਇਹ ਬਹੁਤੀ ਜ਼ਿਆਦਾ ਚੌੜੀ ਨਹੀਂ, 60-70 ਕਿਲੋਮੀਟਰ ਚੌੜੀ ਹੈ। ਸੋ ਇਹਦੇ 'ਚ ਜਿਹੜੇ ਤੁਸੀਂ ਸ਼ਹਿਰ ਸੁਣੇ ਹੋਣੇ ਆ, ਫਰੈਜ਼ਨੋ ਹੋ ਗਿਆ, ਸੈਕਰਾਮੈਂਟੋ ਹੋ ਗਿਆ, ਯੂਬਾ ਸਿਟੀ ਹੋ ਗਿਆ, ਬੇਕਰਸਫੀਲਡ ਹੋ ਗਿਆ, ਸਾਰੇ ਸ਼ਹਿਰ ਇਸ ਵੈਲੀ 'ਚ ਆਉਂਦੇ ਆ। ਸੋ ਅੱਜ ਆਪਾਂ ਬੇਕਰਸਫੀਲਡ ਕੋਲ ਖੜ੍ਹੇ ਆ। ਇਹ ਅੰਗੂਰਾਂ ਦੇ ਬਾਗ ਨੇ। ਇੱਥੇ ਜਿਹੜੇ ਅੰਗੂਰਾਂ ਦੇ ਬਾਗ ਹੈ ਉਹ ਜਿਹੜੇ ਹੈਗੇ ਕਹਿ ਲਓ ਕਿ ਨੰਬਰ 1 ਜਿਹੜੇ ਕ੍ਰੌਪ ਮੰਨੀ ਜਾਂਦੀ ਹੈ। ਇਸ ਤੋਂ ਬਿਨਾਂ ਬਦਾਮ ਹੋ ਗਏ, ਓਲਿਵਸ ਹੋ ਗਏ, ਪਿਸਤੇ ਹੋ ਗਏ, ਕਈ ਤਰ੍ਹਾਂ ਦੇ ਬਾਗ ਹੈ। ਇਸ ਧਰਤੀ ਦੇ ਉੱਪਰ ਕਹਿੰਦੇ 250 ਤਰ੍ਹਾਂ ਦੀਆਂ ਕ੍ਰੌਪਸ ਹੁੰਦੀਆਂ ਨੇ, ਜਿਸ 'ਚ ਸਬਜ਼ੀਆਂ, ਫਰੂਟਸ ਜਾਂ ਜਿਹੜੀਆਂ ਆਪਣੀਆਂ ਫਸਲਾਂ, ਕਣਕ ਹੋ ਗਈ, ਨਰਮਾ ਹੋ ਗਿਆ, ਝੋਨਾ ਹੋ ਗਿਆ, ਸਭ ਕੁਝ ਇੱਥੇ ਹੁੰਦਾ ਹੈ। ਸੋ ਇਸ ਧਰਤੀ ਨੂੰ ਕਹਿ ਲਓ ਕਿ ਇੱਕ ਵਰਦਾਨ ਹੈ ਕਿ ਇੱਥੇ ਸਾਰਾ ਕੁਛ ਹੀ ਹੋ ਜਾਂਦਾ ਹੈ। ਜਿਹੜੀ ਮਿੱਟੀ ਹੈ ਉਹ ਬਿਲਕੁਲ ਪੰਜਾਬ ਵਰਗੀ, ਅਲੂਵੀਅਲ ਸੋਇਲਸ ਜਿਹੜੀਆਂ ਪੰਜਾਬ ਦੀਆਂ, ਇੱਥੇ ਵੀ ਅਲੂਵੀਅਲ ਸੋਇਲਸ ਨੇ। ਇਹ ਜਿਹੜੇ ਇਹਦੇ ਆਸੇ-ਪਾਸੇ ਪਹਾੜ ਨੇ ਵੈਲੀ ਦੇ, ਸੋ ਪਹਾੜਾਂ ਤੋਂ ਕਹਿੰਦੇ ਮਿੱਟੀ ਖੁਰ-ਖੁਰ ਕੇ ਇੱਥੇ ਹਜ਼ਾਰਾਂ ਸਾਲਾਂ ਦੇ ਵਿੱਚ ਜਮ੍ਹਾਂ ਹੋਈ ਹੈ, ਬਹੁਤ ਹੀ ਪ੍ਰੋਡਕਟਿਵ ਮਿੱਟੀ ਹੈ। ਸੋ ਇਸ ਵੈਲੀ ਨੂੰ ਜਿਹੜੀ ਕਹਿ ਲਓ ਕਿ ਫੂਡ ਬਾਸਕਟ ਮੰਨੀ ਜਾਂਦੀ ਹੈ ਕੈਲੀਫੋਰਨੀਆ ਦੀ ਤੇ ਅਮਰੀਕਾ ਦੀ। ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ, ਪਰ ਸਾਡੇ ਨਾਲ ਅੱਜ ਸਾਡੇ ਮਾਹਰ ਮੌਜੂਦ ਨੇ, ਡਾਕਟਰ ਗੁਰਰੀਤਪਾਲ ਬਰਾੜ। ਇਹ ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਵਿੱਚ ਬਾਗਬਾਨੀ ਦੇ ਪ੍ਰੋਫੈਸਰ ਨੇ, ਨਾਲ ਦੇ ਨਾਲ ਫਾਰਮਰ ਵੀ ਨੇ। ਅਸਲ 'ਚ ਅਸੀਂ ਇਹਨਾਂ ਦੇ ਫਾਰਮ 'ਤੇ ਹੀ ਖੜ੍ਹੇ ਹਾਂ ਅੱਜ। ਤੇ ਸਾਨੂੰ ਥੋੜ੍ਹਾ ਜਿਹਾ ਦੱਸੋ ਇੱਥੋਂ ਦਾ, ਤੁਸੀਂ ਤਾਂ ਇੱਥੇ ਹੀ ਰਹਿੰਦੇ ਹੋ ਨਾ, ਤੁਸੀਂ ਹੁਣ ਪਹਿਲਾਂ ਤਾਂ ਤੁਹਾਡਾ ਫਾਰਮ ਹੈ, ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਆਹ ਫਾਰਮ ਵਾਲੇ ਚੱਕਰ 'ਚ ਕਿਵੇਂ ਪੈ ਗਏ?
ਫਾਰਮਾਂ ਦੇ ਚੱਕਰ ਦੇ ਵਿੱਚ DNA ਲਿਆ ਆ ਆਪਣਾ। ਮੈਂ ਇੱਥੇ ਦੇਖਦਾ ਕਿਉਂਕਿ ਮੈਂ ਖੇਤੀਬਾੜੀ ਦੇ ਮਹਿਕਮੇ ਦੇ ਵਿੱਚ ਕੰਮ ਕਰਦਾ, ਮੇਰਾ ਨਿਤ ਦਿਨ ਕਿਸਾਨਾਂ ਦੇ ਨਾਲ ਵਾਹ ਪੈਂਦਾ। ਮੇਰੇ ਇੱਥੇ ਬਹੁਤ ਸਾਰੇ ਮਿੱਤਰ ਇਹੋ ਜਿਹੇ ਹੈਗੇ ਨੇ ਜਿਹੜੇ ਪੰਜਾਬੀ ਹੈ, ਉਹ ਡਾਕਟਰ ਹੈ ਜਾਂ ਇੱਕ ਦੋ ਬੰਦੇ IT ਦੇ ਨੇ, ਉਹ ਸੈਨੋਜ਼ੇ ਕੰਮ ਕਰਦੇ ਆ, ਸਾਰੀ ਉਮਰ ਕੰਪਿਊਟਰਾਂ ਨਾਲ ਮੱਥਾ ਮਾਰਿਆ, ਪਰ ਵੱਡੀ ਉਮਰ 'ਚ ਜਾ ਕੇ ਉਹ ਕਹਿੰਦੇ ਵੀ ਅਸੀਂ ਫਾਰਮ ਲੈਣਾ ਤੇ ਫਾਰਮ ਲਏ ਹੋਏ ਆ ਉਹਨਾਂ ਨੇ। ਸੋ ਪੰਜਾਬੀਆਂ ਦਾ DNA, ਇੱਕ ਬੰਦਾ ਲਾਹੌਰ ਤੋਂ ਆ, ਉਹ ਸੈਨੋਜ਼ੇ ਕੰਮ ਕਰਦਾ, ਉਹ ਮੈਨੂੰ ਕਹਿੰਦਾ ਜੀ ਆਪਾਂ ਪੰਜਾਬੀ ਹੁੰਦੇ ਆ, ਤੇ ਕਹਿੰਦਾ ਵੀ ਮੇਰਾ ਜੀ ਕੀਤਾ ਵੀ ਮੈਂ ਬਦਾਮਾਂ ਦਾ ਬਾਗ ਲੈਣਾ ਹੀ ਲੈਣਾ। ਸੋ ਇਸ ਕਰਕੇ ਉਹ ਜਿਹੜੀਆਂ ਚੀਜ਼ਾਂ ਨੇ ਮਿੱਟੀ ਦੇ ਨਾਲ ਜੁੜਨ ਵਾਲੀਆਂ ਜਾਂ ਆਪਣੀਆਂ ਰੂਟਸ ਨੂੰ ਐਕਸਪਲੋਰ ਕਰਨ ਵਾਲੀਆਂ, ਇੱਕ ਸਰਕਲ ਹੁੰਦਾ ਜਦੋਂ ਬੰਦਾ ਸਾਰਾ ਦੇਖ ਦੁੱਖ ਲੈਂਦਾ ਆਲੇ ਦੁਆਲੇ, ਤੇ ਫਿਰ ਇਹ ਮਹਿਸੂਸ ਕੀਤਾ ਕਿ ਇੱਥੇ ਇੱਕ ਮਾਡਲ ਜਿਹਾ ਬਣਾਇਆ ਜਾਵੇ।
ਉਹ ਆਪਦੀ ਮਿੱਟੀ ਨੂੰ ਮੁੜਦਾ ਨਾ ਜਿਵੇਂ।
ਮੈਂ ਸੋਚਦਾ ਸੀ ਕਿ ਆਪਾਂ ਕਈ ਵਾਰੀ ਜਦੋਂ ਗੱਲ ਕਰਦੇ ਨਾ ਆਪਾਂ canada ਦੀ ਜਾਂ ਅਮਰੀਕਾ ਦੀ, ਆਪਾਂ ਕਹਿੰਦੇ ਇੱਥੇ ਇੱਕ ਪੰਜਾਬ ਬਣਾ ਲਿਆ।
ਹਾਂਜੀ।
ਸੋ ਮੇਰਾ ਪੰਜਾਬ ਬਣਾਉਣ ਦਾ ਮਕਸਦ ਨਹੀਂ ਹੈ, ਮੇਰਾ ਇਹ ਨਹੀਂ ਹੈ ਕਿ ਆਪਾਂ ਇੱਥੋਂ ਛੱਡ ਕੇ ਤੇ ਉਹ ਪੰਜਾਬ ਹੀ ਬਣਾ ਲਈਏ। ਮੇਰਾ ਉਹ ਮਿਕਸ ਕਰਨ ਨੂੰ, ਜਿਹੜਾ ਕਲਚਰਸ ਦੀ ਇੰਟਰਸੈਕਸ਼ਨ ਕਰਨ ਨੂੰ ਉਹ ਮਨ ਹੈ ਕਿ ਜਿਹੜੀ ਚੀਜ਼ਾਂ ਆਪਾਂ ਨੂੰ ਚੰਗੀਆਂ ਲੱਗਦੀਆਂ ਨੇ, ਜਿਹੜੀ ਚੀਜ਼ਾਂ ਮਿਸ ਕੀਤੀਆਂ ਨੇ ਉਸ ਸੱਭਿਅਤਾ ਦੀਆਂ ਜਾਂ ਸੱਭਿਆਚਾਰ ਦੀਆਂ, ਆਪਾਂ ਉਹਨਾਂ ਨੂੰ ਲਿਆ ਕੇ ਨਵਾਂ ਇੱਕ ਫਿਊਜ਼ਨ ਕ੍ਰੀਏਟ ਕਰੀਏ।
ਤੇ ਤੁਸੀਂ ਪੰਜਾਬ ਦੀ ਗੱਲ ਕੀਤੀ ਹੈ, ਜਿੰਨੇ ਕਿ ਮੇਰੀ ਸਮਝ ਬੂਝ ਹੈ ਇਸ ਵੈਲੀ ਬਾਰੇ, ਇੱਥੇ ਮੌਸਮ ਪੰਜਾਬ ਵਰਗਾ ਹੀ ਹੈ ਨਾ?
ਹਾਂ, ਮੌਸਮ ਇੱਥੇ ਪੰਜਾਬ ਵਰਗਾ ਹੀ ਹੈ, ਇੱਥੇ ਬਰਫ਼ ਨਹੀਂ ਪੈਂਦੀ ਤੇ ਧੁੰਦਾਂ ਉਵੇਂ ਹੀ ਪੈਂਦੀਆਂ, ਗਰਮੀ ਵੀ ਉਵੇਂ ਹੀ ਪੈਂਦੀ ਹੈ ਤੇ ਸਰਦੀ ਵੀ ਉੱਥੇ ਕੁ ਜਿਹੀ ਹੈ।
ਹੂੰ ਹੂੰ
ਸੋ ਲਗਭਗ ਉਹੀ ਫਸਲਾਂ ਨੇ ਉੱਦਾਂ ਦੀਆਂ।
ਹਾਂਜੀ ਹਾਂਜੀ ਠੀਕ ਹੈ ਜੀ। ਤੁਸੀਂ ਹੁਣ ਚਲੋ ਇਹ ਜ਼ਮੀਨ ਬਾਈ ਕੀਤੀ ਹੈ ਨਾ, ਤੇ ਤੁਸੀਂ ਫਰੈਜ਼ਨੋ ਦੇ ਆਸ-ਪਾਸੋਂ ਇਨ ਜਨਰਲ ਬਜਟ ਦੀ ਗੱਲ ਕਰੀਏ ਹੈ ਨਾ, ਅੱਜ ਕੱਲ੍ਹ ਕਿੱਥੇ ਕੁ ਜੇ ਚੱਲ ਰਿਹਾ ਕਿ ਜੇ ਕੋਈ ਬੰਦਾ ਸੋਚਦਾ ਯਾਰ ਵੀ ਹਾਂ।
ਹੂੰ ਹਾਂ, ਇਹ ਦੇਖੋ, ਇਹ ਵੇਰੀ ਕਰਦਾ ਕਾਫੀ। ਹੁਣ ਅੱਜ ਕੱਲ੍ਹ ਕਮੋਡਿਟੀ ਦੀਆਂ ਪ੍ਰਾਈਸਸ ਕਾਫੀ ਘੱਟ ਆ, ਬਦਾਮਾਂ ਦੀਆਂ 2-3 ਸਾਲਾਂ ਦੇ ਤੋਂ ਪ੍ਰਾਈਸਸ ਚੰਗੀਆਂ ਨਹੀਂ ਮਿਲ ਰਹੀਆਂ, ਪਿਸਤਿਆਂ ਦਾ ਵੀ ਇਹੋ ਜਿਹਾ ਹੀ ਹਾਲ ਹੈ।
ਹਾਂਜੀ।
ਸੰਤਰਿਆਂ ਦੀਆਂ ਫਸਲਾਂ ਕੁਛ ਕੁ ਠੀਕ ਹੈ, ਕੁਛ ਕੁ ਮਾੜਾ ਹਾਲ ਹੈ।
ਹੂੰ ਹੂੰ
ਸੋ ਮੋਟੇ ਤੌਰ 'ਤੇ ਜੇ ਆਪਾਂ ਦੇਖੀਏ ਤਾਂ ਦੁਨੀਆ ਭਰ ਦੇ ਵਿੱਚ ਜ਼ਿਮੀਂਦਾਰੇ ਦਾ ਅੱਜ ਕੱਲ੍ਹ ਪਿਛਲੇ 3-4 ਸਾਲਾਂ ਤੋਂ ਮਾੜਾ ਹਾਲ ਹੀ ਹੈ।
ਹਾਂਜੀ।
ਜਦੋਂ ਅਸੀਂ ਇਹ ਖਰੀਦਿਆ ਸੀਗਾ 3 ਕੁ ਸਾਲ ਪਹਿਲਾਂ 2021 ਦੇ ਵਿੱਚ, ਤਾਂ ਉਦੋਂ ਇਹ ਤੁਸੀਂ ਤਕਰੀਬਨ ਇਹ ਕਹਿ ਲਓ ਕਿ ਖਾਲੀ ਜ਼ਮੀਨ ਸੀਗੀ ਤੇ 25,000 ਨੂੰ ਏਕੜ, 25, 25,500 ਨੂੰ ਏਕੜ।
ਹੂੰ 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 ਏਕੜ। ਸੋ ਜੇ ਬਾਗ ਆਲਰੇਡੀ ਲੱਗਿਆ ਉਹ ਮਹਿੰਗਾ ਹੈ।
ਜਿਹੜਾ ਬਾਗ ਲੱਗਿਆ ਹੁਣ, ਜਿਹੜੇ ਸੰਤਰਿਆਂ ਦੇ ਬਾਗ ਲੱਗਿਆ, ਸੰਤਰਿਆਂ ਦੇ ਵਿੱਚ ਵੀ ਬਹੁਤ ਸਾਰੀਆਂ ਕਿਸਮਾਂ ਨੇ, ਜਿਵੇਂ ਕਿਊਟੀਜ਼ ਆਪਾਂ ਜਿਨ੍ਹਾਂ ਨੂੰ ਕਹਿੰਦੇ ਆ, ਛੋਟੇ ਸੰਤਰੇ ਨੇ ਜਿਹੜੇ ਛਿੱਲਣ ਵਾਲੇ, ਉਹ ਇਹਨੂੰ ਆਪਾਂ ਪੰਜਾਬੀ ਚ ਚਕੋਤਰਾ ਕਹਿੰਦੇ ਆ, ਗ੍ਰੇਪਫਰੂਟ ਆਪਣੇ ਅਬੋਹਰ ਵਾਲੇ ਪਾਸੇ ਹੁੰਦੇ ਆ, ਤੇ ਇਹ ਗ੍ਰੇਪਫਰੂਟ ਹੈ, ਉਧਰ ਪਰਲੇ ਪਾਸੇ ਨਿੰਬੂ ਆ।
ਹਾਂਜੀ। ਇਹ ਕੀ ਨੇ ਜੀ? ਅਸੀਂ ਨਾਲ ਨਾਲ ਥੋੜ੍ਹੀ ਗੱਲ। ਠੀਕ ਹੈ। ਹੂੰ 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 ਠੀਕ ਹੈ।
ਸੋ ਜੇ ਤੁਸੀਂ ਇਸ ਇਲਾਕੇ ਦੇ ਵਿੱਚ ਇਹਨਾਂ ਦੇ ਕੋਈ ਲੱਗੇ ਹੋਏ ਪ੍ਰੋਡਿਊਸਿੰਗ ਬਾਗ ਲੈਣੇ ਹੋਣ ਤਾਂ ਡਿਪੈਂਡ ਕਰਦਾ ਕਈ ਚੀਜ਼ਾਂ ਦੇ ਉੱਤੇ, ਕਈ ਫੈਕਟਰਸ ਦੇ ਉੱਤੇ।
ਹੂੰ ਹੂੰ ਕ੍ਰੌਪ ਤੇ ਫਿਰ ਤਾਂ ਹੋਊਗਾ ਨਾ।
ਹਾਂ, ਤੇ ਪਰ 35, 36 ਹਜ਼ਾਰ, 40 ਹਜ਼ਾਰ ਨੂੰ ਵੀ ਵਿਕਦੇ ਜਾ ਸਕਦੇ।
ਜਾ ਸਕਦਾ। ਸੋ ਤੁਸੀਂ ਹੁਣ ਰੇਟ ਦੀ ਗੱਲ ਕੀਤੀ ਹੈ, ਵੇਰੀ ਕਰਦਾ ਨਾ, ਸੋ ਕਿਹੜੀ ਕ੍ਰੌਪ ਹੈ ਜਿਹਦਾ ਬਾਗ ਸਭ ਤੋਂ ਮਹਿੰਗੇ ਵਾਲੇ ਪਾਸੇ ਹੈ, ਆਬਵੀਅਸਲੀ ਜਿਹਦੇ 'ਚ ਜ਼ਿਆਦਾ ਬਚਤ ਹੁੰਦੀ ਹੋਊਗੀ ਨਾ?
ਹਾਂ, ਦੇਖੋ, ਜਿਹੜੀਆਂ ਮੈਂ ਦੱਸ ਰਿਹਾ ਸੀ, ਜਿਵੇਂ ਕਿਊਟੀਜ਼ ਜਿਹਨੂੰ ਆਪਾਂ ਕਹਿੰਦੇ ਈਜ਼ੀ ਟੂ ਪੀਲ ਮੈਂਡਰਿਨ, ਜਿਹੜੇ ਸੰਤਰੇ ਆ ਛੋਟੇ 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 ਆ, ਉਹਨਾਂ ਦੀ ਮਾਰਕੀਟ ਪਿਛਲੇ ਕਈ ਸਾਲਾਂ ਤੋਂ, ਪੈਂਡੈਮਿਕ ਦੇ ਦਿਨਾਂ ਤੋਂ ਹੀ ਬਹੁਤ ਜ਼ਿਆਦਾ ਹਾਈ ਚੱਲ ਰਹੀ ਹੈ।
ਠੀਕ ਹੈ। ਹਾਂ, ਜਿਹੜੇ ਛੋਟੇ ਛੋਟੇ ਜਿਹੇ ਹੁੰਦੇ ਆ। ਹਾਂ ਹਾਂ। ਹਾਂਜੀ।
ਤੇ ਉਹ ਤਾਂ ਕਈ ਇੱਥੇ ਉਹਨਾਂ ਦੀ ਡਿਮਾਂਡ 60-60, 65-65 ਹਜ਼ਾਰ ਡਾਲਰ ਪਰ ਏਕੜ ਵੀ ਚੱਲ ਰਹੀ ਹੈ, ਪਰ ਉਹ ਕ੍ਰੇਜ਼ੀ ਕ੍ਰੇਜ਼ੀ ਪ੍ਰਾਈਸ ਹੈ।
ਓਕੇ।
ਬਹੁਤ ਸਾਰੇ ਮੇਰੇ ਹੋਰ ਸੱਜਣ ਮਿੱਤਰ ਨੇ, ਉਹਨਾਂ ਨੇ ਵੀ ਛੋਟੇ ਬਾਗ ਬਾਈ ਕੀਤੇ ਨੇ। ਹੁਣ ਜੇ ਤੁਸੀਂ 20 ਏਕੜ ਲੈਣੇ ਨੇ, ਜਿਵੇਂ 15 ਏਕੜ ਜਾਂ ਕੋਈ 25 ਏਕੜ ਲੈਣੇ ਨੇ, ਤਾਂ ਉਹ ਫਿਰ ਤੁਹਾਨੂੰ ਮਹਿੰਗਾ ਪਊਗਾ ਪਰ ਏਕੜ। ਜੇ ਕੋਈ 100 ਏਕੜ ਹੈ ਜਾਂ 200 ਏਕੜ ਹੈ, ਤਾਂ ਫਿਰ ਉਹ 25-26 ਹਜ਼ਾਰ ਨੂੰ, ਜਿੰਨੇ ਨੂੰ ਮੈਨੂੰ ਖਾਲੀ ਜ਼ਮੀਨ ਮਿਲੀ ਹੈ, ਓਨੇ ਨੂੰ ਉਹ ਲੱਗੇ ਹੋਏ ਬਾਗ ਵੀ ਲੋਕਾਂ ਨੂੰ ਲਏ ਨੇ।
ਅੱਛਾ, ਉਹ ਥੋੜ੍ਹਾ ਜਿਹਾ ਲੱਗਾ ਲਗਾ ਬਾਗ ਬਸ। ਸੋ ਡਿਪੈਂਡ ਕਰਦਾ, ਕਾਫੀ ਫੈਕਟਰ ਨੇ ਨਾ।
ਦੋ ਬਹੁਤ ਬਹੁਤ ਸਾਰੇ ਫੈਕਟਰ ਨੇ, ਉਹਨਾਂ ਤੇ ਡਿਪੈਂਡ ਕਰਦਾ।
ਹਾਂਜੀ,
ਪਾਣੀ ਜਿਹੜੀ ਆ ਉਹ ਇੱਕ ਹੋਰ ਵੱਡਾ ਫੈਕਟਰ।
ਮੈਂ ਪਾਣੀ ਤੇ ਆਉਣਾ ਜੀ ਫੇਰ।
ਹੂੰ
ਪਹਿਲਾਂ ਮੈਨੂੰ ਇਹ ਦੱਸੋ ਕਿ ਨਾਲੇ ਆਪਾਂ ਤੁਰਦੇ ਨੂੰ ਤੇ ਜਿਹੜਾ ਇੱਕ ਸੀਗਾ ਕਿ ਪੰਜਾਬੀ ਫਾਰਮਰ ਕਾਫੀ ਹੈ ਇੱਥੇ ਨਾ, ਅਸੀਂ ਦੇਖਦੇ ਹਾਂ, ਸਾਨੂੰ ਕਈ ਫਾਰਮ ਲੱਗੇ ਵੀ ਪੰਜਾਬੀ ਆ।
ਆਪ ਹਾਂ ਹੂੰ ਹੂੰ
ਤੁਸੀਂ ਇੱਥੇ ਨਾਲੇ ਰਿਸਰਚਰ ਵੀ ਹੋ, ਕਿੰਨੀ ਕੁ ਪਰਸੈਂਟੇਜ ਹੈ ਇਨ ਜਨਰਲ ਫਰੈਜ਼ਨੋ ਦੇ ਆਸ-ਪਾਸ ਗੱਲ ਕਰੀਏ ਚਲੋ?
ਹੂੰ ਮੋਟੇ ਤੌਰ ਤੇ ਮੈਂ ਇਹ ਲੇਟੈਸਟ ਡਾਟਾ ਤਾਂ ਮੈਨੂੰ ਇਸ ਸਾਲ ਦਾ ਜਾਂ ਪਿਛਲੇ ਸਾਲ ਦਾ ਨਹੀਂ ਹੈਗਾ, ਪਰ ਮੈਂ ਮੋਟੇ ਤੌਰ ਤੇ ਦੱਸ ਦਿੰਦਾ, ਜਦੋਂ ਮੈਂ ਫਾਰਮਰਸ ਦੇ ਨਾਲ ਕਈ ਸਾਲ ਪਹਿਲਾਂ ਕੰਮ ਕਰਦਾ ਸੀ ਤਾਂ ਮੈਂ ਕਾਉਂਟੀਜ਼ ਤੋਂ ਡਾਟਾ ਲੈਂਦਾ ਸੀ ਤੇ ਰਫਲੀ ਇਹ ਕਹਿ ਲਓ ਕਿ ਬਦਾਮਾਂ ਤੇ ਪਿਸਤਿਆਂ ਦੇ ਤਕਰੀਬਨ 10% ਫਾਰਮਰ ਜਿਹੜੇ ਸੈਂਟਰਲ ਵੈਲੀ ਦੇ ਵਿੱਚ ਉਹ ਪੰਜਾਬੀ ਓਰੀਜਨ ਦੇ ਆ, ਤੇ ਜਿਹੜੀ ਆਪਣੀ ਸੌਗੀ ਹੈ, ਰੇਜ਼ਨਸ ਜਾਂ ਗ੍ਰੇਪਸ ਇਨ ਜਨਰਲ ਗ੍ਰੇਪਸ ਦੇ ਕਹਿ ਲਓ, ਉਹ 30% ਨੇ।
ਹਾਂਜੀ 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 ਹੂੰ ਹੂੰ
ਤੀਜਾ ਕੁ ਹਿੱਸਾ ਫਾਰਮਰ ਉਹ ਪੰਜਾਬੀ ਆ।
ਠੀਕ ਹੈ ਜੀ।
ਸੋ ਉਹ ਕਾਫੀ ਸ਼ਫਲਿੰਗ ਹੋ ਜਾਂਦੀ ਹੈ, ਕਈ ਵਾਰੀ ਗ੍ਰੇਪਸ ਵਾਲੇ ਫਾਰਮਰ ਜਿਹੜੇ ਉਹ ਗ੍ਰੇਪਸ ਤੋਂ ਬਦਾਮਾਂ ਵੱਲ ਨੂੰ ਆ ਜਾਂਦੇ ਆ, ਤਾਂ ਉਹ ਚੇਂਜ ਹੁੰਦਾ ਰਹਿੰਦਾ, ਪਰ ਮੋਟੇ ਤੌਰ ਤੇ ਇਹ ਹੈ। ਇਹਦੇ ਵਿੱਚ ਇੱਕ ਹੋਰ ਇੰਟਰਸਟਿੰਗ ਗੱਲ ਮੈਂ ਇਹ ਦੱਸ ਦਿਆਂ ਕਿ ਜਿਹੜੀ ਅਪਰ ਸੈਕਰਾਮੈਂਟੋ ਵੈਲੀ ਹੈ, ਯੂਬਾ ਸਿਟੀ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ, ਸੈਕਰਾਮੈਂਟੋ ਤੋਂ ਉੱਪਰ Yuba City area, Yuba City area ਦੇ ਵਿੱਚ ਜਿੰਨੇ ਪੰਜਾਬੀ ਮੂਲ ਦੇ ਨੇ ਉਹਨਾਂ ਚੋਂ ਜ਼ਿਆਦਾ ਬੰਦੇ ਆਪਣੇ ਪਲਮਸ, ਪੀਚ ਜਿਹੜੇ ਫਰੈਸ਼ ਫਰੂਟ orchard ਹੈ ਉਹ ਲਾਉਂਦੇ ਆ, ਤੇ ਉਹਦੇ 95% ਪੀਚਸ ਦੇ ਬੰਦੇ ਨੇ ਉਹ ਆਪਣੇ ਪੰਜਾਬੀ ਨੇ।
ਹੂੰ ਹੂੰ ਹਾਂਜੀ ਹਾਂਜੀ ਓਕੇ। ਕਿਉਂਕਿ ਅਸੀਂ ਨਾਂ ਕੋਈ ਸੁਣੇ ਆ, ਮੇਰੇ ਖਿਆਲ 'ਚ ਕਿ ਚਰਨਜੀਤ ਸਿੰਘ
ਚਰਨਜੀਤ ਸਿੰਘ ਬਾਠ ਨੇ ਇੱਥੇ ਵੱਡੇ ਫਾਰਮਰ ਆ, ਉਧਰ ਦੀਦਾਰ ਸਿੰਘ ਬੈਂਸ ਹੁਣੀ ਯੂਬਾ ਸਿਟੀ ਵਾਲੇ ਪਾਸੇ ਆ।
ਬਾਠ, ਹਾਂਜੀ, ਉਹ ਪੁਰਾਣੇ ਐਸਟੈਬਲਿਸ਼ ਫਾਰਮਰ ਹੈ ਨਾ
ਸੋ ਬਹੁਤ ਪੁਰਾਣੇ, ਬਹੁਤ ਪੁਰਾਣੇ ਵੱਡੇ, ਹੋਰ ਵੀ ਬਹੁਤ ਬਹੁਤ ਵੱਡੇ ਪਰਿਵਾਰ ਨੇ। ਕਿਸੇ ਆਪਾਂ ਕੁਛ ਕੁ ਦਾ ਆਪਾਂ ਨਾਮ ਜੇ ਲਈਏ ਤਾਂ ਉਂਗਲਾਂ ਤੇ ਹੀ ਆਪਾਂ ਗਿਣ ਸਕਾਂਗੇ, ਪਰ ਉਸ ਤੋਂ ਜ਼ਿਆਦਾ ਨੇ, ਬਹੁਤ ਜ਼ਿਆਦਾ ਨੇ, ਬਹੁਤ ਵੱਡੇ ਪਰਿਵਾਰ।
ਹੋਰ ਵੀ। ਮੈਂ ਸਵਾਲ ਇੱਕ ਟਫ ਜਿਹਾ ਪੁੱਛਦਾ, ਸ਼ਾਇਦ ਤੁਸੀਂ ਆਨਸਰ ਉਹਦਾ ਪ੍ਰੋਪਰ ਦੇ ਸਕੋ।
ਹੂੰ ਹੂੰ
ਕਿੰਨੀ ਕੁ ਲੈਂਡ ਚਾਹੀਦੀ ਹੈ ਮਿਨੀਮਮ ਕਿ ਬੰਦਾ ਕਹੇ ਮੇਰਾ ਖੇਤੀ ਤੋਂ ਸਰਵਾਈਵਲ ਹੋ ਸਕਦਾ, ਮੈਨੂੰ ਹੋਰ ਕੁਛ ਕਰਨ ਦੀ ਲੋੜ ਨਹੀਂ?
ਓਕੇ। ਹਾਂ, ਇਹ ਅੱਜ ਕੱਲ੍ਹ ਬਹੁਤ, ਇਹ ਸਾਰੀ ਦੁਨੀਆ 'ਚ ਹੀ ਹੈ, ਯੂਰਪ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਤੇ ਇੱਥੇ ਵੀ ਛੋਟੇ ਕਿਸਾਨ ਦਾ ਮਾੜਾ ਹਾਲ ਹੀ ਆ। ਹੁਣ ਛੋਟੇ ਕਿਸਾਨ ਨੂੰ ਕਿਵੇਂ ਡਿਫਾਈਨ ਕਰਦੇ ਹੋ, ਅਮਰੀਕਾ ਤੇ canada ਦੀ ਡੈਫੀਨੇਸ਼ਨ ਵੱਖਰੀ ਹੋ ਸਕਦੀ ਹੈ, ਵੱਖਰੀ ਹੈ ਪੰਜਾਬ ਦੇ ਨਾਲੋਂ।
ਅਲੱਗ-ਅਲੱਗ, ਹਾਂ, ਆਬਵੀਅਸਲੀ।
ਹੁਣ USDA ਤਾਂ ਇਹ ਕਹਿੰਦਾ ਵੀ ਜੇ 40 ਏਕੜ, ਇੱਕ ਦੋ ਡੈਫੀਨੇਸ਼ਨਾਂ ਨੇ, ਇੱਕ ਤਾਂ ਕਹਿੰਦੇ ਵੀ 40 ਏਕੜ ਤੋਂ ਘੱਟ ਆ ਤਾਂ ਛੋਟਾ, ਉਹ ਤਾਂ ਉਹਦੇ ਹਿਸਾਬ ਨਾਲ ਹੈ ਕਿ ਉਹਦੀ ਮਸ਼ੀਨਰੀ ਦੀ ਰਿਕੁਆਇਰਮੈਂਟ ਵੱਖਰੀ ਹੁੰਦੀ ਹੈ ਜਾਂ ਉਹਦੇ ਆਪਰੇਸ਼ਨਸ ਕਿੰਨੇ ਕੁ ਆਪਾਂ ਹੱਥ ਨਾਲ ਜਾਂ ਪਰਿਵਾਰ ਕਰ ਸਕਦਾ ਜਾਂ ਕਿੰਨੇ ਕੁ ਦੇ ਲਈ ਤੁਹਾਨੂੰ EMPLOYE ਰੱਖਣੇ ਪੈਂਦੇ, ਉਹ ਡੈਫੀਨੇਸ਼ਨ ਹੋ ਗਈ।
ਠੀਕ ਹੈ, ਹਾਂਜੀ,
ਇੱਕ ਡੈਫੀਨੇਸ਼ਨ ਇਹ ਹੈ ਵੀ ਜੇ ਉਹ ਕਹਿੰਦੇ ਵੀ ਸਾਲ ਦਾ 2.5 ਲੱਖ ਡਾਲਰ ਤੋਂ ਘੱਟ ਘੱਟ ਦੀ ਤੁਹਾਨੂੰ ਇਨਕਮ ਹੈ, ਗਰੋਸ ਹੈ ਉਹਦੇ ਚੋਂ ਸਾਲ ਦਾ 2.5 ਲੱਖ, ਮੇਰੇ ਖਿਆਲ ਨਾਲ, ਮੈਨੂੰ ਇਹ ਨਹੀਂ ਪਤਾ ਵੀ ਗਰੋਸ ਹੈ ਚਾਹੀਦਾ, ਪਰ ਸਾਲ ਦੀ 2.5 ਲੱਖ ਤੋਂ ਘੱਟ ਜਿਹੜੀ ਇਨਕਮ ਹੈ ਤਾਂ ਉਹ ਤੁਹਾਡਾ ਲਘੂ ਫਾਰਮ ਹੈ।
ਠੀਕ ਹੈ, ਹਾਂਜੀ, ਠੀਕ ਹੈ।
ਸੋ ਲਘੂ ਫਾਰਮ ਜਿਹੜਾ ਹੁਣ 20 ਏਕੜ ਦਾ, 25 ਏਕੜ ਦਾ ਫਾਰਮ, ਕੁਝ ਸਾਲ ਪਹਿਲਾਂ ਆਪਾਂ ਸੁਣਦੇ ਹਾਂ, 20 ਸਾਲ ਪਹਿਲਾਂ ਇਹ ਹੁੰਦਾ ਸੀਗਾ ਕਿ ਜੇ ਕਿਸੇ ਕੋਲੇ 20 ਏਕੜ 25 ਏਕੜ ਹੈਗੇ ਆ ਤਾਂ ਉਹ ਆਪਣੇ ਚਾਰ ਬੰਦਿਆਂ ਦਾ ਟੱਬਰ ਉਹ ਪਾਲ ਲੈਂਦਾ।
ਸਰਵਾਈਵ ਕਰ ਜਾਂਦਾ ਸੀ, ਹਾਂ, ਹੁਣ ਨਹੀਂ।
ਅੱਜ ਕੱਲ੍ਹ ਉਹ ਕੰਮ ਮੁਸ਼ਕਲ ਹੋਇਆ ਹੋਇਆ।
ਸੋ ਤੁਸੀਂ ਕਹਿੰਦੇ ਹੋ ਕਿ 20 ਦਾ ਤਾਂ ਤੁਸੀਂ ਭੁੱਲ ਜਾਓ, ਵੀ 40 ਕੁ ਤੋਂ ਉੱਪਰ ਵਾਲੀ ਗੱਲ ਹੀ ਆ।
ਹੁਣ ਇਹ ਦੇਖੋ ਡਿਪੈਂਡ ਕਰਦਾ ਤੁਹਾਡੀ ਫਸਲ ਦੇ ਉੱਤੇ ਡਿਪੈਂਡ ਕਰਦਾ।
ਹਾਂ, ਇਹ ਵੀ ਹੈ।
ਹੁਣ ਜੇ ਮੈਂ ਤਾਂ ਇਹ ਸਮਝਦਾ ਵੀ ਜੇ ਤੁਹਾਡੇ ਕੋਲੇ 20-25 ਏਕੜ ਹੈਗੇ ਨੇ ਸਾਈਡ ਤੇ, ਜੌਬ ਜਿਵੇਂ ਪੰਜਾਬ ਦੇ ਵਿੱਚ ਆਪਾਂ ਕਹਿੰਦੇ ਨਾ ਵੀ ਜੌਬ ਨਾਲ ਕਰੇ ਬੰਦਾ ਤੇ ਨਾਲ ਖੇਤੀ ਕਰੇ ਤਾਂ ਉਹ ਸੋਹਣਾ ਗੁਜ਼ਾਰਾ ਹੋ ਜਾਂਦਾ। ਹੁਣ ਜੇ ਇੱਥੇ ਬੰਦਾ ਨੌਕਰੀ ਕਰ ਰਿਹਾ ਸ਼ਹਿਰ ਦੇ ਵਿੱਚ, ਨਾਰਮਲ ਜਿਹੀ ਨੌਕਰੀ ਕਰ ਰਿਹਾ, ਰੂਟੀਨ ਆਪਦੇ ਖੁੱਲ੍ਹਾ ਟਾਈਮ ਕੱਢ ਰਿਹਾ, ਕੋਈ ਏਡੀ ਐਂ ਨਹੀਂ ਗਾ ਵੀ ਉਹਨੇ ਰਾਤ ਦੀਆਂ ਸ਼ਿਫਟਾਂ ਲਾਉਣੀਆਂ, ਨਾਰਮਲ ਜਿਹੀ ਨੌਕਰੀ ਕਰਕੇ ਕੋਈ 20-30 ਏਕੜ ਹੈਗੇ ਆ ਤੇ ਪਰਿਵਾਰ ਤੁਹਾਡਾ ਵੀਕਐਂਡ ਦੇ ਉੱਤੇ ਕੰਮ ਕਰਦਾ, ਤਾਂ ਤੁਸੀਂ ਉਹ ਆਪਦਾ ਟੱਬਰ ਵਧੀਆ ਪਾਲ ਸਕਦੇ ਹੋ।
ਸਪਲੀਮੈਂਟ ਜਿਹੜਾ ਇਨਕਮ ਦੀ ਗੱਲ
ਹਾਂ, ਬਿਲਕੁਲ।